एक वो है जो बदलते हैं ज़माने के साथ साथ, असल वो है जो ज़माने को बदल देते हैं। ਗਰੀਬੀ ਇੱਕ ਅਜਿਹੀ ਚੀਜ਼ ਹੈ ਜੋ ਅੱਲ੍ਹੜ ਉਮਰੇ ਮਾਨਸਿਕ ਤੌਰ ਤੇ ਮਜ਼ਬੂਤ ਮਨੁੱਖ ਨੂੰ ਦ੍ਰਿੜਤਾ ਬਖਸ਼ਦੀ ਹੈ। ਘਰ ਦਾ ਚੁੱਲ੍ਹਾ ਬਲਦਾ ਰੱਖਣ ਲਈ ਬਜ਼ੁਰਗਾਂ ਦੇ ਸੰਗ ਬੱਚੇ ਵੀ ਹੱਡ ਤੋੜਵੀਂ ਮਿਹਨਤ ਕਰਨ ਤਾਂ ਦਿਨ ਕਿਵੇਂ ਨਹੀਂ ਬਦਲਣਗੇ। ਅਜਿਹੀ ਨਿਵੇਕਲੀ ਮਿਸਾਲ ਕਾਇਮ ਕੀਤੀ ਹੈ ਤਰਨ ਤਾਰਨ ਦੇ ਪਿੰਡ ਨੱਥੂਪੁਰ ਦੀ ਧੀ ਰਣਜੀਤ ਕੌਰ ਨੇ। ਰਣਜੀਤ ਕੌਰ ਦਾ ਪਿਤਾ ਜ਼ਿਮੀਂਦਾਰਾਂ ਦੇ ਨਾਲ ਸੀਰੀ ਰਲਿਆ ਹੋਇਆ ਏ ਤੇ ਮਾਂ ਲੋਕਾਂ ਦੇ ਘਰਾਂ ਵਿੱਚ ਗੋਹੇ ਕੂੜੇ ਦਾ ਕੰਮ ਕਰਕੇ ਡੰਗ ਟਪਾਉਂਦੀ ਹੈ। ਰਣਜੀਤ ਕੌਰ ਦੇ ਲੀੜੇ ਲੱਤੇ ਤੋਂ ਲੈ ਕੇ ਪੜ੍ਹਾਈ ਤੱਕ ਦੇ ਖਰਚੇ ਉਠਾਉਣ ਲਈ ਦਿਨ ਰਾਤ ਦੀ ਹੱਡ ਤੋੜਵੀਂ ਮਾਂ ਤੇ ਬਾਪੂ ਦੀ ਮਿਹਨਤ ਨੇ ਅੰਤਾਂ ਦੀ ਸਿਰੜੀ ਬਣਾ ਦਿੱਤਾ ਹੈ। ਬਾਰ੍ਹਵੀਂ ਜਮਾਤ ਪਾਸ ਕਰਨ ਤੋਂ ਬਾਅਦ ਰਣਜੀਤ ਨੇ ਦੋ ਹਜ਼ਾਰ ਤੇ ਨੌਕਰੀ ਵੀ ਕੀਤੀ ਹੈ, ਪਰ ਮਹੀਨਾਵਾਰ ਇੰਨੇ ਭੱਤੇ ਦੇ ਨਾਲ ਕੰਮ ਨਾ ਚੱਲਦਾ ਦੇਖ ਕੇ ਹੁਣ ਖੁਦ ਮੋਟਰਾਂ ਬੰਨ੍ਹਣ ਦਾ ਕੰਮ ਕਰਦੀ ਹੈ।
ਹਾਸ਼ਮ ਫਤਿਹ ਨਸੀਬ ਉਹਨਾਂ ਨੂੰ ਜਿੰਨਾ ਹਿੰਮਤ ਯਾਰ ਬਣਾਈ। ਦੋਸਤੋ, ਅਨਮਿਊਟ ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਜਦੋਂ ਸਮਾਜ ਦੇ ਵਿੱਚ ਵਿਚਰਦੇ ਹਾਂ ਤਾਂ ਬਹੁਤ ਸਾਰੀਆਂ ਚੁਣੌਤੀਆਂ ਮਿਹਨਤਕਸ਼ ਲੋਕਾਂ ਦੇ ਦਰਪੇਸ਼ ਜਾਪਦੀਆਂ ਨੇ ਔਰ ਮਰਦ ਪ੍ਰਧਾਨ ਸਮਾਜ ਦੇ ਵਿੱਚ ਬਹੁਤ ਸਾਰੀਆਂ ਮਿਸਾਲਾਂ ਸਾਨੂੰ ਅਜਿਹੀਆਂ ਵੀ ਮਿਲਦੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਇਸੇ ਸਮਾਜ ਦੇ ਵਿੱਚ ਔਰਤਾਂ ਵੀ ਕਿਸੇ ਗੱਲ ਤੋਂ ਘੱਟ ਨਹੀਂ ਔਰ ਕਿਸ ਤਰੀਕੇ ਦੇ ਨਾਲ ਆਪਣੀ ਦਿਨ ਰਾਤ ਦੀ ਹੱਡ ਤੋੜਵੀਂ ਮਿਹਨਤ ਤੋਂ ਬਾਅਦ ਇਸ ਸਮਾਜ ਦੇ ਵਿੱਚ ਆਪਣੇ ਪਰਿਵਾਰ ਨੂੰ ਆਪਣੇ ਸੰਗ ਲੈ ਕੇ ਕਿਸ ਤਰੀਕੇ ਦੇ ਨਾਲ ਇਹ ਪੰਜਾਬ ਦੀਆਂ ਜਾਈਆਂ, ਪੰਜਾਬ ਦੀਆਂ ਧੀਆਂ ਨਵੇਕਲੀਆਂ ਪੈੜਾਂ ਪਾਉਂਦੀਆਂ ਨਜ਼ਰ ਆਉਂਦੀਆਂ ਨੇ। ਅਜਿਹੇ ਦੇ ਵਿੱਚ ਗੱਲਬਾਤ ਕਰਾਂਗੇ ਮਾਝੇ ਦੇ ਪਿੰਡ ਨੱਥੂਪੁਰ ਦੇ ਨਾਲ ਸੰਬੰਧਿਤ ਰਣਜੀਤ ਕੌਰ ਦੀ ਤੇ ਰਣਜੀਤ ਕੌਰ ਦੇ ਪਰਿਵਾਰ ਦੀ, ਔਰ ਛੋਟੀ ਉਮਰ ਦੇ ਵਿੱਚ ਕਿਹੜੀਆਂ ਇਸ ਤਰ੍ਹਾਂ ਦੀਆਂ ਆਰਥਿਕ ਮਜਬੂਰਾਂ ਸੀ, ਆਰਥਿਕ ਲੋੜਾਂ ਸੀ ਜਿਨ੍ਹਾਂ ਦੇ ਮੱਦੇਨਜ਼ਰ ਰਣਜੀਤ ਕੌਰ ਨੇ ਮੋਟਰਾਂ ਦਾ ਕੰਮ ਸਿੱਖ ਕੇ, ਇਲੈਕਟ੍ਰੋਨਿਕ ਚੀਜ਼ਾਂ ਦਾ ਕੰਮ ਸਿੱਖ ਕੇ ਇੱਕ ਤਰ੍ਹਾਂ ਦੇ ਨਾਲ ਸਮਾਜ ਦੇ ਵਿੱਚ ਨਵੇਕਲੀ ਪੈੜ ਪਾਈ ਹੈ। ਗੱਲਬਾਤ ਕਰਦੇ ਹਾਂ, ਰਣਜੀਤ ਕੌਰ ਸਾਡੇ ਨਾਲ ਹੈ। ਸਵਾਗਤ ਹੈ ਸਭ ਤੋਂ ਪਹਿਲਾਂ। ਰਣਜੀਤ ਕੌਰ, ਛੋਟੀ ਉਮਰ ਦੇ ਵਿੱਚ ਬਹੁਤ ਸਾਰੀਆਂ ਨਵੇਕਲੀਆਂ ਚੀਜ਼ਾਂ ਤੁਹਾਡੇ ਵਿੱਚੋਂ ਦੇਖਣ ਨੂੰ ਮਿਲੀਆਂ ਏ ਤੇ ਸਭ ਤੋਂ ਵੱਡਾ ਜਿਹੜਾ ਸਵਾਲ ਹੈ, ਅਸਲ ਦੇ ਵਿੱਚ ਕਿਹੜੀਆਂ ਇਸ ਤਰ੍ਹਾਂ ਦੀਆਂ ਤੁਹਾਡੀਆਂ ਮਜਬੂਰੀਆਂ ਸੀ ਜਿਨ੍ਹਾਂ ਦਾ ਕਰਕੇ ਛੋਟੀ ਉਮਰ ਦੇ ਵਿੱਚ ਤੁਸੀਂ ਮੋਟਰਾਂ ਬੰਨਣ ਦਾ, ਇਲੈਕਟ੍ਰੋਨਿਕ ਚੀਜ਼ਾਂ ਦਾ ਕੰਮ ਸ਼ੁਰੂ ਕਰਤਾ?
ਸਰ ਜੀ, ਆਪਣੀ ਫੈਮਿਲੀ ਸ਼ੁਰੂ ਤੋਂ ਹੀ ਥੋੜ੍ਹਾ ਲਾ ਲਓ ਕਿ ਥੋੜ੍ਹੀ ਪੂਅਰ ਚੱਲਦੀ ਸੀ।
ਹੂੰ
ਉਹਨਾਂ ਦੇ ਹਾਲਾਤਾਂ ਨੂੰ ਮਤਲਬ ਕਿ ਦੇਖਦੇ ਹੋਏ ਹੀ ਆਪਾਂ ਹੌਲੀ ਹੌਲੀ ਇਹਨਾਂ ਚੀਜ਼ਾਂ 'ਚ ਆਏ ਹਾਂ। ਕਾਫੀ ਮਤਲਬ ਕਿ ਜਿਵੇਂ ਮੰਨ ਲਓ ਕਿ ਫਾਦਰ ਸਾਹਿਬ ਦਿਹਾੜੀ ਕਰਦੇ ਆ, ਮਤਲਬ ਕਿ ਮੰਮਾ ਵੀ ਕਈ ਵਾਰੀ ਕਰਦੇ, ਕਿਉਂਕਿ ਜਦੋਂ ਘਰ ਦੀਆਂ ਮਜਬੂਰੀਆਂ ਜ਼ਿਆਦਾ ਹੁੰਦੀਆਂ, ਸਿਰ 'ਤੇ ਜ਼ਿੰਮੇਵਾਰੀਆਂ ਉਹ ਪੂਰੀਆਂ ਨਹੀਂ ਹੁੰਦੀਆਂ, ਫਿਰ ਹੌਲੀ ਹੌਲੀ ਉਹ ਉਹਨਾਂ ਨੂੰ ਵੀ ਮਿਹਨਤ ਕਰਨੀ ਪੈਂਦੀ ਆ ਅਤੇ ਨਾਲ ਫਾਦਰ ਸਾਹਿਬ ਵੀ ਕਰਦੇ।
ਹੂੰ
ਚਲੋ ਪਹਿਲਾਂ ਹੀ ਮਤਲਬ ਕਿ ਤਿੰਨੇ ਭੈਣ ਭਰਾ ਪੜ੍ਹਦੇ ਸੀ ਨਾ, ਉਦੋਂ ਫਿਰ ਜ਼ਿਆਦਾ ਔਖਾ ਸੀਗਾ, ਨਾਲ ਨਾਲ ਦੀ ਸਟੱਡੀ ਵੀ, ਨਾਲ ਫੀਸਾਂ ਵੀ ਅਤੇ ਨਾਲ ਘਰ ਦੇ ਖਰਚੇ ਵੀ, ਉਹ ਫਿਰ ਜ਼ਿਆਦਾ ਸੀ ਉਦੋਂ।
ਹੂੰ
ਫਿਰ ਮਤਲਬ ਕਿ ਆਪਾਂ ਛੋਟੇ ਹੁੰਦੇ ਉਹਨਾਂ ਨੂੰ ਦੇਖਦੇ ਰਹੇ ਹਾਂ, ਮਤਲਬ ਕਿ ਆਪਣੀ ਮੰਮਾ ਨੂੰ, ਆਪਣੇ ਫਾਦਰ ਸਾਹਿਬ ਨੂੰ ਨਾ ਕੰਮ ਕਰਦੇ, ਕਿ ਉਹ ਸਾਰਾ ਮਿਹਨਤ ਕਰਨ ਦੇ ਬਾਵਜੂਦ ਵੀ ਉਹਨਾਂ ਕੋਲ ਮਤਲਬ ਕਿ ਪੂਰਾ ਆ ਨਹੀਂ ਰਿਹਾ ਸੀ, ਖਰਚੇ ਪੂਰੇ ਨਹੀਂ ਹੋ ਰਹੇ ਸੀ। ਤੇ ਫਿਰ ਤੋਂ ਸ਼ੁਰੂ ਤੋਂ ਹੀ ਲਾ ਲਓ ਕਿ ਸੋਚ ਤੋਂ ਹੌਲੀ ਹੌਲੀ ਸੋਚਦੇ ਆਪਾਂ ਕਿ ਉਹਨਾਂ ਦੇ ਨਾਲ ਹੈਲਪ ਕੀਤੀ ਜਾਵੇ ਉਹਨਾਂ ਦੀ ਕਈ ਤਰੀਕੇ ਨਾਲ।
ਹੂੰ
ਚਲੋ ਛੋਟੇ ਨਾਲ ਉਹਨਾਂ ਦੇ ਵੀ ਕੰਮ ਆਪਾਂ ਜਿੱਦਾਂ ਵੀ ਉਹ ਕਰਦੇ ਸੀ, ਨਾਲ ਉਹਨਾਂ ਦੇ ਵੀ ਉਹ ਕਰਵਾਏ ਆ। ਹੁਣ ਫਿਰ ਹੌਲੀ ਹੌਲੀ ਆਪਣਾ ਕੰਮ ਜਿਹੜਾ ਮੰਨ ਲਓ ਕਿ ਅੱਗੇ ਤੋਂ ਅੱਗੇ ਸਾਡਾ।
ਆਪਣੇ ਮਾਂ-ਬਾਪ ਨੂੰ ਆਪਣੀਆਂ ਅੱਖਾਂ ਦੇ ਨਾਲ ਦੇਖਿਆ ਮਿਹਨਤ ਕਰਦਿਆਂ ਹੋਇਆਂ?
ਹਾਂਜੀ ਸਰ, ਮਿਹਨਤ ਕਰਦੇ ਦੇਖਿਆ।
ਮਜ਼ਦੂਰੀ ਕਰਦੇ ਆ ਮਾਤਾ ਪਿਤਾ?
ਮ ਹਾਂਜੀ ਸਰ ਜੀ।
ਪਿਤਾ ਜੀ ਕਿੱਥੇ ਕੰਮ ਕਰਦੇ ਆ?
ਸਰ ਜੀ, ਹੁਣ ਇਸ ਟਾਈਮ ਡੈਡੀ ਜੀ ਮਤਲਬ ਕਿ ਬਹਿ ਕੇ ਉੱਥੇ ਕੰਮ ਕਰਦੇ ਆ।
ਕਿਸੇ ਜ਼ਿਮੀਂਦਾਰ ਦੇ ਨਾਲ ਕਰਦੇ ਆ?
ਹਾਂਜੀ ਸਰ, ਕਿਸੇ ਜ਼ਿਮੀਂਦਾਰ ਦੇ ਨਾਲ।
ਹੂੰ ਤੇ ਜਿਹੜੀਆਂ ਆਪਣੀਆਂ ਅੱਖਾਂ ਦੇ ਨਾਲ ਬਚਪਨ ਦੇ ਵਿੱਚ ਸਕੂਲੀ ਟਾਈਮ ਤੁਸੀਂ ਦੇਖਦੇ ਰਹੇ ਹੋ, ਜਿਹੜੇ ਤੁਹਾਡੇ ਮਾਤਾ ਜੀ ਵੀ ਤੁਸੀਂ ਜ਼ਿਕਰ ਕੀਤਾ ਕਿ ਉਹ ਵੀ ਮਜ਼ਦੂਰੀ ਕਰਦੇ ਆ, ਫਿਰ ਮਾਤਾ ਜੀ ਕੀ ਕੰਮ ਕਰਦੇ ਸੀ ਤੁਹਾਡੇ?
ਹਾਂਜੀ ਸਰ ਜੀ, ਜਿਵੇਂ ਮੰਨ ਲਓ ਕਿ ਆਪਾਂ ਲਾ ਲਓ ਫੈਮਿਲੀ ਕੋਈ ਵੀ ਕੰਮ ਕਰਦੇ ਆ, ਜਿਵੇਂ ਮਟਰ ਤੋੜਨੇ ਹੋਏ ਹੈ ਨਾ, ਮਤਲਬ ਕਿ ਆਲੂ ਪੱਟਣੇ, ਇੱਦਾਂ ਦੀਆਂ ਕੋਈ ਵੀ ਕੰਮ, ਮਤਲਬ ਕਿ ਦਿਹਾੜੀ ਕੋਈ ਵੀ ਮਿਲ ਜੇ ਉਹਨਾਂ ਨੇ ਜਾਣਾ ਵਾ ਕਿ ਛੱਡਣੀ ਨਹੀਂ ਆ ਕੋਈ, ਮਤਲਬ ਕਿ ਕਹਿਣਾ ਕਿ ਚਲੋ ਸਾਡੇ ਖਰਚੇ ਬੱਚਿਆਂ ਦੇ ਹੈ ਨਾ ਪੂਰੇ ਹੋ ਜਾਣ ਕਿਸੇ ਤਰੀਕੇ ਨਾਲ, ਉਹ ਕਰਦੇ ਰਹੇ ਨੇ ਮਜ਼ਦੂਰੀ।
ਹੂੰ ਪਿੰਡਾਂ ਦੇ ਵਿੱਚ ਇਹ ਚੀਜ਼ਾਂ ਦੇਖਣ ਨੂੰ ਮਿਲਦੀਆਂ ਕਿ ਜਦੋਂ ਵੀ ਕਿਸੇ ਧਨਾੜ ਦੇ ਜਾਂ ਕਿਸੇ ਵੀ ਪਿੰਡ ਦੇ ਵਿੱਚ ਕੋਈ ਵਿਆਹ ਸ਼ਾਦੀ ਹੁੰਦੀ ਹੈ, ਕੋਈ ਇਸ ਤਰ੍ਹਾਂ ਦਾ ਪ੍ਰੋਗਰਾਮ ਹੁੰਦਾ ਹੈ, ਤੇ ਜਿਹੜੀਆਂ ਮਜ਼ਦੂਰੀ ਕਰਨ ਵਾਲੀਆਂ ਸਵਾਣੀਆਂ ਨੇ ਉਹਨਾਂ ਨੂੰ ਕੰਮ ਕਰਨਾ ਪੈਂਦਾ ਹੈ। ਤੁਹਾਡੇ ਮਾਤਾ ਜੀ ਵੀ ਕਰਦੇ ਲੋਕਾਂ ਦੇ ਘਰਾਂ 'ਚ ਕੰਮ?
ਹਾਂਜੀ ਸਰ, ਕਰਦੇ ਰਹੇ ਨੇ। ਹੁਣ ਤਾਂ ਚਲੋ ਨਹੀਂ ਕਰਦੇ, ਪਹਿਲਾਂ ਕਰਦੇ ਰਹੇ ਨੇ। ਜਦੋਂ ਉਹਨਾਂ ਮਤਲਬ ਆਪਾਂ ਛੋਟੇ ਸੀਗੇ ਨਾ, ਉਦੋਂ ਕਰਦੇ ਰਹੇ ਨੇ ਸਾਰੇ ਕੰਮ ਹੀ ਉਹਨਾਂ ਨੇ ਕਰਦੇ। ਚਲੋ ਬਾਅਦ ਵਿੱਚ ਕਰਦੇ ਕਰਦੇ ਆਪਾਂ ਉਹਨਾਂ ਦੇ ਨਾਲ ਖੜ੍ਹੇ, ਉਹਨਾਂ ਨੂੰ ਲੱਗਿਆ ਕਿ ਹਾਂ ਵੀ ਹੁਣ ਸਾਡੇ ਬੱਚੇ ਜਿਹੜੇ ਸਾਡੇ ਨਾਲ ਹੈਲਪ ਕਰਾ ਰਹੇ ਆ।
ਹੂੰ
ਫਿਰ ਉਹਨਾਂ ਨੇ ਘਟਾਉਂਦਾ ਘਟਾਉਂਦਾ ਮਤਲਬ ਕਿ ਉਹਨਾਂ ਦਾ ਸਰੀਰ ਵੀ ਹੁਣ ਉਸ ਹਿਸਾਬ ਨਾਲ ਹੋ ਜਾਂਦਾ ਨਾ, ਮਤਲਬ ਕਿ ਉਹ ਕਰ ਨਹੀਂ ਸਕਦੇ ਹੁਣ, ਤੇ ਹੁਣ ਛੱਡਿਆ ਹੋਇਆ, ਪਹਿਲਾਂ ਕਰਦੇ ਰਹੇ।
ਕਿਹੜੀ ਉਮੀਦ ਨਾਲ ਕੰਮ ਕਰਦੇ ਸੀ ਲੋਕਾਂ ਦੇ ਘਰਾਂ 'ਚ ਤੁਹਾਡੇ ਮਾਤਾ ਜੀ?
ਸਰ ਜੀ, ਇਹੀ ਉਮੀਦ ਨਾਲ ਕਿ ਸਾਡੇ ਬੱਚੇ ਉਹ ਅੱਗੇ ਪੜ੍ਹ ਕੇ ਕੁਛ ਬਣਨ, ਕੁਛ ਕਰਨ ਹੈ ਨਾ, ਮਤਲਬ ਕਿ ਘਰ ਦੇ ਜਿਹੜੇ ਉਹ ਖਰਚੇ ਪੂਰੇ ਹੋ ਜਾਣ, ਬੱਚਿਆਂ ਦੀਆਂ ਫੀਸਾਂ ਨਿਕਲ ਜਾਣ ਅਤੇ ਬੱਚਿਆਂ ਦਾ ਵੀ ਜਿਹੜਾ ਹੌਲੀ ਹੌਲੀ ਕੰਮ ਆ ਉਹ ਕਿ ਅੱਗੇ ਤੋਂ ਅੱਗੇ ਜਾਵੇ, ਉਹਨਾਂ ਦੀਆਂ ਫਿਊਚਰ ਵਧੀਆ ਬਣ ਜਾਵੇ। ਬਸ ਸਾਡੇ ਫਿਊਚਰ ਲਈ ਹੀ ਉਹ ਉਹਨਾਂ ਨੇ ਸਾਰੇ ਮਤਲਬ ਕਿ ਕੀਤੇ ਹੋਏ ਮਜ਼ਦੂਰੀਆਂ, ਉਹ ਕਿ ਸਾਡੀ ਰੋਟੀ ਲਈ ਵੀ ਕਰਦੇ ਕਿ ਬੈਸਟ ਤੋਂ ਬੈਸਟ ਹੀ ਇਹਨਾਂ ਦੇ ਸ਼ੌਂਕ ਜਿੰਨੇ ਵੀ ਆ ਉਹ ਪੂਰੇ ਕਰ ਸਕਣ।
ਹੂੰ ਘਰ ਦੇ ਹਾਲਾਤ ਅਸਲ ਦੇ ਵਿੱਚ ਹੈ ਕਿਸ ਤਰ੍ਹਾਂ ਦੇ ਨੇ? ਪਰਿਵਾਰ ਦੇ ਵਿੱਚ ਕੌਣ ਕੌਣ ਹੈ ਤੁਹਾਡੇ?
ਸਰ ਜੀ, ਹੁਣ ਤਾਂ ਪਰਿਵਾਰ 'ਚ ਮਤਲਬ ਕਿ ਮੰਮੀ ਪਾਪਾ, ਦੋ ਬ੍ਰਦਰ ਨੇ ਮੇਰੇ, ਉਹਨਾਂ ਦੀ ਮੈਰਿਜ ਹੋ ਚੁੱਕੀ ਆ, ਦੋਨੋਂ ਮੈਰਿਡ ਆ, ਭਾਬੀ ਜੀ ਵੀ ਆ ਦੋ।
ਤੁਹਾਡੇ ਬ੍ਰਦਰ ਦੀ ਮੈਰਿਜ ਹੋ ਚੁੱਕੀ?
ਹਾਂ, ਦੋਨਾਂ ਦੀ ਬ੍ਰਦਰ, ਦੋਨੋਂ ਬ੍ਰਦਰ ਛੋਟੇ ਸੀ, ਉਹਨਾਂ ਦੋਨਾਂ ਦੀ ਮੈਰਿਜ ਹੋ ਚੁੱਕੀ।
ਠੀਕ ਹੈ।
ਹਾਂਜੀ।
ਤੇ ਅਸਲ ਦੇ ਵਿੱਚ ਜਦੋਂ ਤੁਹਾਡੇ ਕੰਮ ਨੂੰ ਚੂਜ਼ ਕਰਨ ਦੀ ਗੱਲ ਹੋਵੇ ਤੇ ਤੁਸੀਂ ਕੰਮ ਦੀ ਸਿਲੈਕਸ਼ਨ ਕਿਵੇਂ ਕਰਦੇ ਹੋ ਕਿ ਮੈਂ ਆਪਣੀ ਜ਼ਿੰਦਗੀ ਦਾ ਇਹ ਟੀਚਾ ਮਿੱਥਿਆ, ਇਹ ਕੰਮ ਕਰਨਾ ਹੈ ਆਪਣੀ ਗਰੀਬੀ ਨੂੰ ਦੂਰ ਕਰਨ ਵਾਸਤੇ?
ਸਰ ਜੀ, ਵੈਸੇ ਤਾਂ ਜਿਵੇਂ ਹੁਣ ਕਿ ਛੋਟੇ ਹੁੰਦੇ ਨਾ ਆਪਾਂ, ਉਦੋਂ ਤੇ ਬਥੇਰਾ ਕੁਛ ਦਿਮਾਗ 'ਚ ਚੱਲਦਾ ਕਿ ਅਸੀਂ ਆਹ ਕਰੀਏ, ਸਾਡੇ ਲਈ ਆਹ ਬੈਸਟ ਹੋਊਗਾ, ਇੱਦਾਂ ਕਰੀਏ ਇੱਦਾਂ, ਪਰ ਜ਼ਿੰਦਗੀ 'ਚ ਵਿਚਰਦਿਆਂ ਪਤਾ ਲੱਗਦਾ ਕਿ ਆਪਾਂ ਨੂੰ ਕਿਹੜਾ ਕੰਮ ਮਤਲਬ ਕਿ ਕਿੱਦਾਂ ਉਹ ਮਤਲਬ ਕਿ ਛੋਟੇ ਹੁੰਦਿਆਂ ਨੇ ਮੇਰੀ ਸੋਚ ਸੀ ਕਿ ਆਪਾਂ ਆਰਮੀ 'ਚ ਜਾਣਾ, ਪਰ ਉਹ ਚਲੋ ਸੁਪਨੇ ਦੇ ਸੁਪਨੇ ਹੀ ਰਹਿ ਗਏ, ਉਹ ਪੂਰੇ ਨਹੀਂ ਹੋਏ। ਅਤੇ ਹੌਲੀ ਹੌਲੀ ਕੰਮ ਮਤਲਬ ਕਿ ਮੈਂ ਇੱਕ ਦੁਕਾਨ 'ਤੇ ਲੱਗ ਗਿਆ, ਫਿਰ ਸ਼ੋਪ 'ਤੇ। ਮੈਨੂੰ ਸੀ ਕਿ ਕਿਤੇ ਜੋਬ ਕਰ ਲਾਂਗੇ ਆਪਾਂ ਨਾ, ਕੰਮ ਕਿ ਆਪਣੇ ਮੰਮੀ ਡੈਡੀ ਦੀ ਹੈਲਪ ਕਰਵਾਉਣੀ ਹੈ ਕਿਸੇ ਤਰੀਕੇ ਨਾਲ ਵੀ ਕਰੀਏ। ਤਾਂ ਉਹ ਫਿਰ ਮਤਲਬ ਕਿ ਜੋਬ ਦਾ ਕੋਈ ਕੀਤਾ ਟਰਾਈ ਕਿਤੇ, ਉਹ ਮਤਲਬ ਕਿ ਕਹਿੰਦੇ ਸੀਗੇ ਕਿ ਛੇ ਸੱਤ ਹਜ਼ਾਰ ਹੈ ਨਾ, ਉਹ 'ਚ ਕਿ ਆਉਣ ਜਾਣ ਦਾ ਖਰਚਾ ਜਾਂ ਫਿਰ ਉੱਥੇ ਰਹਿਣ ਦਾ ਉਹ ਪੂਰੇ ਨਹੀਂ ਸੀ ਆਉਣੇ ਨਾ, ਕਿ ਆਪਾਂ ਘਰ ਨਹੀਂ ਫਿਰ ਕੁਛ ਦੇ ਸਕਦੇ, ਮਸਾਂ ਉੱਥੋਂ ਦੇ ਖਰਚੇ ਪੂਰੇ ਹੁੰਦੇ ਸੀ।
ਹੂੰ
ਫਿਰ ਉਹ ਤੋਂ ਬਾਅਦ ਆਪਣੇ ਪਿੰਡ ਹੀ ਸ਼ੋਪ, ਉੱਥੇ ਕੀਤਾ ਕੰਮ, ਮਤਲਬ ਕਿ ਉੱਥੇ ਸਾਰੀ ਦਿਨ ਸਾਰਾ ਦਿਨ ਮਤਲਬ ਕਿ ਰਹਿਣਾ ਉੱਥੇ ਸ਼ੋਪ 'ਤੇ, ਸਵੇਰੇ ਚੱਲ ਜਾਣਾ ਸ਼ਾਮ ਨੂੰ। ਮਤਲਬ ਕਿ ਉੱਥੇ ਸੈਲਰੀ ਸੀਗੀ ਦੋ ਤਿੰਨ ਹਜ਼ਾਰ ਜਾਂ ਚਾਰ ਹਜ਼ਾਰ ਹੱਦ ਵੇਲੇ ਦੋ ਤਿੰਨ ਹਜ਼ਾਰ ਹੀ ਉਹਨਾਂ ਨੇ। ਮੇਰੀ ਸਟਾਰਟਿੰਗ ਮੇਰੀ ਪੰਦਰਾਂ ਸੌ ਰੁਪਏ ਤੋਂ ਹੋਈ ਸੀ ਉੱਥੇ, ਮਤਲਬ ਮੈਨੂੰ ਵਧੀਆ ਲੱਗਦਾ ਸੀ ਕਿ ਪੰਦਰਾਂ ਸੌ ਦੇ ਵਿੱਚ ਵੀ ਚਲੋ ਸਾਡੇ ਘਰ ਜਿਹੜੇ ਉਹ ਮਤਲਬ ਕਿ ਘਰ ਦਾ ਕੁਛ ਨਾ ਕੁਛ ਤੇ ਜਾਂਦਾ ਨਾ, ਉਹਨਾਂ ਨੂੰ ਹੈਲਪ ਉਹਨਾਂ ਦੀ ਹੁੰਦੀ ਆ, ਕੁਝ ਖਰਚੇ ਨਿਕਲ ਜਾਂਦੇ, ਚਲੋ ਜ਼ਿਆਦਾ ਨਹੀਂ ਹੈ ਤੇ ਫਿਰ ਜਿਹੜੇ ਸਾਡੇ ਮਤਲਬ ਭੈਣ ਭਰਾਵਾਂ ਦੇ ਖਰਚੇ ਉਹੀ ਪੂਰੇ ਹੋ ਜਾਂਦੇ ਨੇ।
ਹੂੰ ਕੰਮ ਕਿਸ ਤਰ੍ਹਾਂ ਦਾ ਸੀ?
ਕੰਮ ਸਰ ਜੀ ਕੈਫੇ, ਮਤਲਬ ਕਿ ਔਨਲਾਈਨ ਵਰਕਿੰਗ ਉਹੀ ਕਰਦੇ ਰਹੇ।
ਹੂੰ ਐਕਸਪੀਰੀਅੰਸ ਹੈ ਸੀ ਤੁਹਾਡੇ ਕੋਲੋਂ, ਸਿੱਖੇ ਸੀ ਤੁਸੀਂ ਕਿਤੋਂ?
ਉਹ ਨਹੀਂ ਸਰ ਜੀ, ਉਹਨਾਂ ਨੇ ਹੀ ਮਤਲਬ ਕਿ ਕੰਮ ਕਰਦੇ ਉਹਨਾਂ ਨੇ ਆਪ ਹੀ ਸਿਖਾ ਦਿੱਤਾ ਸੀ ਉਸ ਟਾਈਮ, ਕਿ ਖੁਦ ਨਹੀਂ ਮੈਂ ਕੁਛ ਵੀ ਸਿੱਖਿਆ ਪਹਿਲਾਂ ਤਾਂ ਕੁਛ ਨਹੀਂ, ਮਤਲਬ ਕਿ ਸਕੂਲ ਟਾਈਮ ਜਿਹੜਾ ਮਤਲਬ ਥੋੜ੍ਹਾ ਬਹੁਤਾ ਆਪਾਂ ਕਰਦੇ ਹਾਂ ਜਾਂ ਨੌਲੇਜ ਹੈਗੀ ਸੀ ਥੋੜ੍ਹੀ ਬਹੁਤ, ਪਰ ਜ਼ਿਆਦਾ ਨਹੀਂ ਸੀ, ਜ਼ਿਆਦਾ ਉਹਨਾਂ ਨੇ ਹੀ ਸਿਖਾਇਆ।
ਹੂੰ ਆਪਣੇ ਦਰਮਿਆਨ ਕੀਤੀ ਹੋਈ ਗੱਲਬਾਤ ਨੂੰ ਸੁਣ ਕੇ ਬਹੁਤ ਸਾਰੇ ਲੋਕਾਂ ਨੂੰ ਅਜੀਬ ਲੱਗੂਗਾ ਕਿ ਪੰਜਾਬ ਦੀ ਇੱਕ ਧੀ ਨੇ ਜਿਹੜਾ ਮੋਟਰਾਂ ਬੰਨ੍ਹਣ ਦਾ ਕੰਮ ਸਿੱਖ ਕੇ ਤੇ ਮੋਟਰਾਂ ਬੰਨ੍ਹਣ ਦਾ ਕੰਮ ਸ਼ੁਰੂ ਕੀਤਾ ਹੋਇਆ ਹੈ। ਕੀ ਲੱਗਦਾ ਕਿ ਇਹ ਜਿਹੜਾ ਕੰਮ ਤੁਹਾਡੇ ਨਾਲ ਰਿਲੇਟਡ ਲੱਗਦਾ ਕਿ ਤੁਸੀਂ ਇਸ ਕੰਮ ਨੂੰ ਠੀਕ ਸਮਝਿਆ ਕਿਸ ਤਰ੍ਹਾਂ?
ਸਰ ਜੀ, ਮੇਰੇ ਨਾਲ ਮਤਲਬ ਕਿ ਜਿਵੇਂ ਲਾ ਲਓ ਕਿ ਸਟਾਰਟਿੰਗ 'ਚ ਆਪਾਂ ਨੂੰ ਹੁੰਦਾ ਨਾ ਕਿ ਕਹਿੰਦੇ ਸਾਰੇ ਕਿ ਕੰਮ ਕੁੜੀਆਂ ਦੇ ਵੱਸ ਦਾ ਨਹੀਂ ਆ, ਕੁੜੀਆਂ ਨਹੀਂ ਕਰ ਸਕਦੀਆਂ, ਕੁੜੀਆਂ ਦਾ ਆਹ ਕੰਮ ਹੈਗਾ ਨਹੀਂ, ਕਿਉਂਕਿ ਹਾਰਡ ਵਰਕਿੰਗ ਕੰਮ ਆ, ਹਾਰਡ ਵਰਕ ਇਹ 'ਚ ਸਾਰਾ ਕਿ ਕੁਛ ਚੀਜ਼ਾਂ ਹੁੰਦੀਆਂ ਕੁੜੀਆਂ ਨੂੰ ਤਾਂ ਚਲੋ ਨੌਲੇਜ ਹੁੰਦੀ ਵੀ ਨਹੀਂ ਇਹਨਾਂ ਚੀਜ਼ਾਂ ਬਾਰੇ।
ਹੂੰ
ਵੈਸੇ ਸਟਾਰਟਿੰਗ 'ਤੇ ਔਖਾ ਮੈਨੂੰ ਲੱਗਿਆ ਸੀ, ਉਹ ਤੋਂ ਬਾਅਦ ਵਿੱਚ ਲਾ ਲਓ ਕਿ ਆਪਾਂ ਕੰਮ ਕਰਦੇ ਮਤਲਬ ਕਿ ਹਾਰ ਨਹੀਂ ਮੰਨੀ ਕਿ ਕੰਮ ਕਰਨਾ, ਵੇਖਦੇ ਹਾਂ ਕਿ ਅਕਸਰ ਮੁੰਡੇ ਵੀ ਤਾਂ ਉਹਨਾਂ ਨੂੰ ਵੀ ਗੁਰੂ ਸਾਹਿਬ ਨੇ ਬਣਾਇਆ ਹੈ ਨਾ, ਉਹਨਾਂ ਦੀ ਵੀ ਉਹੀ ਦਿਮਾਗ ਉਹੀ ਚੀਜ਼ਾਂ, ਮਤਲਬ ਕਿ ਉਹ ਵੀ ਉਸ ਤਰੀਕੇ ਨਾਲ ਕਰ ਸਕਦੇ ਅਤੇ ਆਪਾਂ ਕੁੜੀਆਂ ਕਿਹੜਾ ਘੱਟ ਹੁੰਦੀਆਂ।
ਹੂੰ ਤੁਹਾਨੂੰ ਰਾਏ ਕਿਹਨੇ ਦੇਤੀ ਕਿ ਤੁਸੀਂ ਮੋਟਰਾਂ ਬੰਨ੍ਹਣ ਲੱਗ ਜਾਓ?
ਸਰ ਜੀ, ਜਿਨ੍ਹਾਂ ਕੋਲੋਂ ਆਪਾਂ ਕੰਮ ਸਿੱਖਿਆ ਹੁਣ ਮੋਟਰਾਂ ਬੰਨ੍ਹਣ ਦਾ, ਸਰ ਜੀ ਉਹਨਾਂ ਕੋਲ ਹੀ ਮੈਂ, ਉਹਨਾਂ ਨੇ ਹੀ ਮੈਨੂੰ ਦੱਸਤਾ ਕਿ ਰਣਜੀਤ ਤੂੰ ਮੋਟਰਾਂ ਬੰਨ੍ਹਣੀਆਂ ਸਿੱਖ ਲਾ, ਤੈਨੂੰ ਹੋ ਸਕਦਾ ਕਿ ਤੇਰਾ ਹੋਰ ਵੀ ਹੈਲਪ ਤੈਨੂੰ ਅੱਗੇ ਲੈ ਜਾਣ, ਕਿ ਤੂੰ ਕਰ ਲਾ ਆਪਣੀ ਮਿਹਨਤ।
ਹੂੰ
ਉਹਨਾਂ ਨੇ ਮੇਰੇ ਉਸਤਾਦ ਜੀ ਵੈਸੇ ਮੈਨੂੰ ਇਹੀ ਕਹਿੰਦੇ ਕਿ ਰਣਜੀਤ ਤੈਨੂੰ ਮਤਲਬ ਕਿ ਮਤਲਬ ਕਿ ਉਹਨਾਂ ਨੇ ਮੇਰੀ ਕੰਡੀਸ਼ਨ ਚਲੋ ਪਹਿਲਾਂ ਤੋਂ ਹੀ ਜਾਣਦੇ ਸੀ ਹੈ ਨਾ, ਜਿੱਥੇ ਮੈਂ ਕੰਮ ਕੀਤਾ ਉਹ ਵੀ ਜਾਣਦੇ ਸੀ ਕਿ ਮੈਂ ਇੰਨੀ ਮਤਲਬ ਮਿਹਨਤ ਕਰਨ ਦੇ ਬਾਵਜੂਦ ਵੀ ਮੈਨੂੰ ਉੱਥੇ ਸੈਲਰੀ ਮਤਲਬ ਕਿ ਇੰਨੀ ਘੱਟ ਦਿੱਤੀ ਜਾਂਦੀ। ਚਲੋ ਮੈਨੂੰ ਉਸ ਟਾਈਮ 'ਤੇ ਖੁਸ਼ੀ ਸੀ ਕਿਉਂਕਿ ਮੇਰੇ ਲਈ ਓਨੇ ਹੀ ਬਹੁਤ ਸੀ, ਪਰ ਉਹਨਾਂ ਨੂੰ ਲੱਗਿਆ ਕਿ ਕਾਫੀ ਟਾਈਮ ਤੋਂ ਕੁੜੀ ਮਿਹਨਤ ਕਰਨ ਦੀ ਹੈ ਕਿ ਫਿਰ ਵੀ ਕਿਤੇ ਮਤਲਬ ਕਿ ਪੱਲੇ ਨਹੀਂ ਪੈ ਰਿਹਾ ਕੁਛ, ਕੁਛ ਆ ਨਹੀਂ ਰਿਹਾ ਉਹਨਾਂ ਕੋਲ।
ਕਿ ਖਰਚੇ ਹੀ ਪੂਰੇ ਹੁੰਦੇ ਆ। ਮੈਨੂੰ ਕਹਿੰਦੇ ਕਿ ਰਣਜੀਤ, ਤੂੰ ਨਾਲ ਮੋਟਰਾਂ ਬੰਨ੍ਹਦਾ ਹੁੰਦਾ ਕਿ ਮਿਹਨਤ ਦਾ ਕੰਮ ਤੇ ਹੈ ਆ, ਪਰ ਕਰਦੀ ਰਹਿ ਅੱਗੇ, ਬੈਸਟ ਜਿੰਨਾ ਵੀ ਕਰੇਂਗੀ ਉਹ ਤੇਰੇ ਲਈ ਵਧੀਆ ਰਹੇਗਾ।
ਹੂੰ ਜਿਹੜੇ ਕੰਮ 'ਚ ਤੁਸੀਂ ਪੈਰ ਧਰਾਵਾ ਕੀਤਾ ਹੈ, ਤੁਹਾਡੇ ਪਰਿਵਾਰ ਵਾਲਿਆਂ ਦੀ ਸਹਿਮਤੀ ਸੀ ਇਸ ਚੀਜ਼ ਦੇ ਵਿੱਚ?
ਸਰ ਜੀ, ਪਰਿਵਾਰ ਦੀ ਸਹਿਮਤੀ, ਮਤਲਬ ਕਿ ਮੇਰੇ ਫੈਮਿਲੀ ਨੂੰ ਨਾ ਸ਼ੁਰੂ ਤੋਂ ਹੀ ਉਹਨਾਂ ਨੇ ਕਦੀ ਮੈਨੂੰ ਰੋਕਿਆ ਨਹੀਂ ਆ ਕਿ ਤੂੰ ਆਹ ਨਹੀਂ ਕਰਨਾ ਜਾਂ ਉਹ ਨਹੀਂ ਕਰਨਾ। ਉਹਨਾਂ ਨੇ ਮੈਨੂੰ ਕਿਹਾ ਕਿ ਜਿੱਦਾਂ ਤੈਨੂੰ ਸਹੀ ਲੱਗਦਾ ਨਾ, ਤੂੰ ਕਰ ਸਕਦੀ, ਮਤਲਬ ਕਿ ਕੰਮ।
ਹੂੰ
ਮਤਲਬ ਕਿ ਮੇਰੇ ਫਾਦਰ ਸਾਹਿਬ, ਚਲੋ ਉਹਨਾਂ ਦੀਆਂ ਵੀ ਮਜਬੂਰੀਆਂ ਲਾ ਲਓ ਕਿ ਹੈ ਨਾ, ਆਪਣਾ ਬੱਚਿਆਂ ਨੂੰ ਚਾਹੁੰਦੇ ਹੀ ਨਹੀਂ ਕਿ ਅਸੀਂ ਆਪਣੇ ਬੱਚਿਆਂ ਨੂੰ ਕਿਹੜੇ ਕੰਮਾਂ 'ਚ ਪਾਇਆ ਜਾਂ ਕਿੱਦਾਂ। ਸਾਰੇ ਕਹਿੰਦੇ ਕਿ ਕੁੜੀਆਂ ਵਿਆਹੋ ਤੇ ਘਰੇ ਘੱਲੋ ਨਾ, ਉੱਥੇ ਆਪਣੇ ਵਧੀਆ ਤਰੀਕੇ ਨਾਲ ਰਹਿਣ।
ਹੂੰ
ਪਰ ਮੇਰੇ ਫਾਦਰ ਸਾਹਿਬ ਜੀ, ਚਲੋ ਉਹ ਵੀ ਕਿਤੇ ਨਾ ਕਿਤੇ ਸੋਚਦੇ ਆ ਨਾ ਕਿ ਹੁਣ ਕੁੜੀ ਨੂੰ ਵਿਆਹੀਏ, ਪਰ ਚਲੋ ਕਿ ਉਦੋਂ ਉਸ ਟਾਈਮ 'ਤੇ ਹੁੰਦਾ ਸੀ ਕਿ ਨਹੀਂ, ਕੁੜੀ ਸਾਡੀ ਮਿਹਨਤ ਕਰੇ, ਕਰਦੀ ਵੀ ਆ, ਉਹਦਾ ਧਿਆਨ ਆ, ਮੁੰਡਿਆਂ ਵਾਂਗੂ ਹੀ ਆ, ਉਹਦਾ ਕੋਈ ਮਤਲਬ ਹੈਗਾ ਨਹੀਂ ਹੈ ਕੋਈ ਕਿ ਇਹਨੂੰ ਕੁੜੀਆਂ ਵਾਲੀ ਲਾਈਨ 'ਚ ਘੱਟ ਹੀ ਆਉਂਦੀ ਆ, ਨਾ ਕਿਸੇ ਨਾਲ ਕੋਈ ਜ਼ਿਆਦਾ ਬਹਿਣਾ ਖਲੋਣਾ, ਕੁੜੀਆਂ 'ਚ ਨਾ ਰਹਿਣਾ। ਅਤੇ ਉਹ ਉਹਨਾਂ ਨੂੰ ਲੱਗਦਾ ਕਿ ਨਹੀਂ, ਮਿਹਨਤ ਕਰਨੀ ਆ, ਵਧੀਆ ਤਰੀਕੇ ਨਾਲ ਕਰ ਸਕਦੀ ਅੱਗੇ ਵੀ ਅਤੇ ਇਹਨੂੰ ਕਰਨੀ ਚਾਹੀਦੀ ਆ।
ਹੂੰ ਜਿੰਨੀ ਕੁ ਉਮਰ ਤੁਹਾਡੀ ਹੈ, ਇੰਨੀ ਉਮਰ ਦੇ ਵਿੱਚ ਅੱਜ ਕੱਲ੍ਹ ਦੇ ਕੁੜੀਆਂ ਮੁੰਡੇ ਸੋਸ਼ਲ ਮੀਡੀਆ ਤੇ, ਇੰਸਟਾ ਤੇ, ਫੇਸਬੁੱਕ ਤੇ ਰੀਲ ਬਣਾਉਣ ਦਾ ਸ਼ੌਂਕ ਰੱਖਦੇ, ਉਹਨਾਂ ਬਾਰੇ ਕੀ ਨਜ਼ਰੀਆ ਰੱਖਦੇ ਹੋ ਤੁਸੀਂ?
ਸਰ ਜੀ, ਸ਼ੌਂਕ ਵੈਸੇ ਤਾਂ ਉਹ ਹੁਣ ਨਾ ਰੀਲਾਂ ਦਾ ਇੱਕ ਹਿਸਾਬ ਨਾਲ ਉਹੀ ਸ਼ੌਂਕ ਰਹਿ ਗਿਆ ਆਪਣੇ ਪੰਜਾਬ ਦੇ ਵਿੱਚ, ਇਸ ਤੋਂ ਇਲਾਵਾ ਹੋਰ ਕੋਈ ਸ਼ੌਂਕ ਘੱਟ ਹੀ ਪਾਲਦੇ ਆ। ਜੇ ਕੋਈ ਅੱਗੇ ਕੋਈ ਲਾ ਲਓ ਕਿ ਸਿਰਫ ਇੱਕ ਸੋਸ਼ਲ ਮੀਡੀਆ ਰਹਿ ਗਿਆ, ਉਹ ਤੋਂ ਵੱਧ ਕੁਛ ਨਹੀਂ। ਪਰ ਸ਼ੌਂਕ ਜੇ ਮੈਂ ਉਹਨਾਂ ਨੂੰ ਇਹੀ ਕਹਿਣਾ ਕਿ ਨਜ਼ਰੀਆ ਉਹਨਾਂ ਬਾਰੇ ਇਹੀ ਕਿ ਜੇ ਸ਼ੌਂਕ ਰੱਖਣੇ ਵੀ ਆ ਨਾ, ਇੱਕ ਸਲਾਹ ਲਾ ਲਓ ਉਹਨਾਂ ਨੂੰ, ਜੇ ਸ਼ੌਂਕ ਰੱਖਣੀ ਆ, ਕੰਮ ਕਰੋ, ਉਹਨਾਂ ਦੀਆਂ ਰੀਲਾਂ ਬਣਾਓ, ਤੇ ਕਿਉਂਕਿ ਤੁਹਾਨੂੰ ਕੰਮ ਕਰਦੇ ਵੇਖ ਕੇ ਹੋ ਸਕਦਾ ਕਿ ਕੋਈ ਹੋਰ ਵੀ ਤੁਹਾਡੇ ਨਾਲ ਦੇ ਕੋਈ ਭੈਣ ਭਰਾ ਕੋਈ ਹੋਰ ਵੀ ਤੁਹਾਨੂੰ ਵੇਖ ਕੇ ਅੱਗੇ ਕੰਮ ਕਰਨ।
ਹੂੰ ਬਣਾਉਣੇ ਹੋ ਤੁਸੀਂ ਵੀ ਰੀਲਾਂ ਆਪਣੇ ਕੰਮ ਦੀਆਂ?
ਹਾਂਜੀ ਸਰ, ਆਪਣੇ ਕੰਮ ਦੀਆਂ ਰੀਲਾਂ ਬਣਾ ਕੇ ਪਾਈ ਦੀਆਂ।
ਹੂੰ
ਹਾਂਜੀ ਸਰ, ਪਹਿਲਾਂ ਸਟਾਰਟਿੰਗ 'ਤੇ ਮੈਂ ਆਪਣਾ ਫੇਸ ਵੀ ਹਾਈਡ ਰੱਖਿਆ ਸੀ, ਮਤਲਬ ਕਿ ਆਪਣੇ ਕੰਮ ਨੂੰ ਮੇਨ ਰੱਖਿਆ ਸੀ। ਚਲੋ ਹੌਲੀ ਹੌਲੀ ਚਲੋ ਫੇਸ ਦਾ ਕੰਮ ਕਰਦੇ ਆ ਆ ਹੀ ਜਾਂਦਾ ਅੱਗੇ। ਮੈਂ ਆਪਣੇ ਫੇਸ ਵੀ ਸ਼ੋਅ ਨਹੀਂ ਕੀਤਾ, ਕਿਉਂਕਿ ਮੈਨੂੰ ਸੀਗਾ ਕਿ ਆਪਾਂ ਕੰਮ ਕਰਦੇ ਆ, ਕੰਮ ਦੀਆਂ ਹੀ ਪੈਣ, ਮਤਲਬ ਕਿ ਫੇਸ ਆਪਣਾ ਜ਼ਰੂਰੀ ਨਹੀਂ ਆ ਇੰਸਟਾ 'ਤੇ।
ਹੂੰ ਮਰਦ ਪ੍ਰਧਾਨ ਸਮਾਜ ਦੇ ਵਿੱਚ ਔਰਤ ਦੇ ਵਾਸਤੇ ਸਰਵਾਈਵ ਕਰਨਾ ਬਹੁਤ ਵੱਡੀ ਚੁਣੌਤੀ ਹੈ। ਕੀ ਲੱਗਦਾ ਕਿ ਉਹਨਾਂ ਤਮਾਮ ਸਾਰੀਆਂ ਚੁਣੌਤੀਆਂ ਦੇ ਨਾਲ ਲੜ ਪਾ ਰਹੇ ਹੋ ਤੁਸੀਂ?
ਹਾਂਜੀ ਸਰ, ਪੂਰੀ ਤਰ੍ਹਾਂ ਲੜ ਪਾ ਰਹੇ ਹਾਂ, ਮਤਲਬ ਹਰੇਕ ਚੀਜ਼ ਨੂੰ ਆਪਣੇ ਜਗ੍ਹਾ ਜਗ੍ਹਾ ਰੱਖ ਕੇ ਕਿੱਦਾਂ ਕਿੱਦਾਂ ਕਰਨਾ, ਸਾਰਾ ਕੁਛ ਕਰ ਪਾ ਰਹੇ ਹਾਂ। ਬਾਕੀ ਮੇਨ ਗੱਲ ਆ ਕਿ ਜਿਵੇਂ ਬ ਮਤਲਬ ਕਿ ਮੁੰਡੇ ਕਹਿੰਦੇ ਅੱਜ ਕੱਲ੍ਹ ਕੁੜੀਆਂ ਨੂੰ ਇੱਦਾਂ ਨਹੀਂ ਉੱਦਾਂ ਹੈ ਨਾ, ਕੁਛ ਕਹਿੰਦੇ ਆ ਜਾਂ ਕੁਛ ਕਰਦੇ ਆ, ਇੱਦਾਂ ਦਾ ਮੇਰੇ ਨਾਲ ਹੁਣ ਤੱਕ ਕੁਛ ਵੀ ਨਹੀਂ ਹੋਇਆ ਅਤੇ ਨਾ ਹੀ ਵਾਹਿਗੁਰੂ ਸੱਚੇ ਪਾਤਸ਼ਾਹ ਇੱਦਾਂ ਦਾ ਕੁਛ ਕਰਾਵੇ।
ਹੂੰ ਜਿਵੇਂ ਇੱਕ ਖੁੱਲ੍ਹੇਆਮ ਤਰੀਕੇ ਦੇ ਨਾਲ ਦੁਕਾਨਦਾਰ ਵਿਚਰਦਾ ਹੈ ਸਮਾਜ ਦੇ ਵਿੱਚ, ਦਿਨ ਰਾਤ ਕੰਮ ਕਰਨ ਵਾਸਤੇ ਜਾਂਦਾ ਹੈ, ਕੀ ਇਸ ਤਰੀਕੇ ਦੀ ਤੁਹਾਡੇ ਕੋਲੇ ਫਰੀਡਮ ਹੈ?
ਸਰ ਜੀ, ਫਰੀਡਮ ਮੇਰੇ ਕੋਲ ਫੁੱਲ ਆ, ਮਤਲਬ ਕਿ ਕਰ ਸਕਦੇ ਆ, ਬਟ ਕਿ ਆਪਣੇ ਆਪ ਨੂੰ ਹੁੰਦਾ ਨਾ ਸਮਾਜ ਥੋੜ੍ਹਾ ਆਪਣਾ ਕਿ ਗੰਧਲਾ ਜ਼ਿਆਦਾ ਹੋ ਗਿਆ ਵਾ। ਹੁਣ ਰਾਤ ਬਰਾਤੇ ਤਾਂ ਆਪਾਂ ਘਰ ਕਿਸੇ ਦੇ ਆਪਾਂ ਕੰਮ ਕਰਨੇ ਕਰਨ ਨਹੀਂ ਜਾ ਸਕਦੇ, ਮਤਲਬ ਕਿ ਸੋਚ ਹੀ ਇੱਦਾਂ ਦੀ ਹੋ ਗਈ ਆ ਸਮਾਜ ਦੀ ਲਾ ਲਓ, ਜਾਂ ਮੰਨ ਲਓ ਕਿ ਆਪਾਂ ਜਾਂਦੇ ਵੀ, ਆਪਾਂ ਸਾਫ਼ ਸੁਥਰੇ ਵੀ ਹੈ ਨਾ, ਤਾਂ ਵੀ ਲੋਕ ਉਂਗਲੀਆਂ ਚੱਕਦੇ ਆ, ਤਾਂ ਵੀ ਲੋਕ ਗਲਤ ਬੋਲਦੇ ਕਿ ਉੱਦਾਂ ਦੇ ਤਾਂ ਇੱਦਾਂ ਉੱਦਾਂ ਹੈ ਨਾ, ਕੁਛ ਵੀ ਆਪਾਂ ਨੂੰ ਪਤਾ ਹੀ ਆ ਪਿੰਡਾਂ 'ਚ ਕਿੱਦਾਂ ਕੁਛ ਕੀ ਕੁਛ ਚੱਲਦਾ।
ਹੂੰ
ਬਾਕੀ ਰਾਤ ਬਰਾਤੇ ਫਰੀਡਮ ਮੈਨੂੰ ਫੁੱਲ ਆ, ਮੈਂ ਕਰ ਸਕਦਾ ਵਾਂ, ਪਰ ਮੈਂ ਖੁਦ ਹੀ ਨਹੀਂ ਜਾਂਦਾ ਕੰਮ ਕਰਨ ਲਈ ਰਾਤ ਨੂੰ ਕਿਤੇ ਵੀ ਨਹੀਂ।
ਹੂੰ
ਮਤਲਬ ਕਿ ਦੁਕਾਨ 'ਤੇ, ਸ਼ੋਪ 'ਤੇ, ਹਾਂ ਮੈਂ ਦੁਕਾਨ 'ਤੇ ਬਹਿ ਕੇ ਵੀ ਮੰਨ ਲਓ ਕੰਮ ਕਰਦੇ ਨਾ, ਮੈਨੂੰ ਲੋਕ ਕਰਕੇ ਫਿਰ ਮਤਲਬ ਕਿ ਰਾਤ ਨੂੰ ਅੱਠ ਜਾਂ ਸਾਢੇ ਅੱਠ, ਨੌ ਵੀ ਵੱਜ ਜਾਂਦੇ ਆ, ਕਈ ਵਾਰੀ ਸਾਢੇ ਨੌ ਵੀ ਹੋ ਜਾਂਦੇ ਆ।
ਹੂੰ
ਲੋਕ ਕਰਕੇ ਮੈਂ ਆਪਣੀ ਦੁਕਾਨ 'ਚ ਬਹਿ ਕੇ ਕੰਮ ਕਰ ਸਕਦੀ ਹਾਂ, ਉਹ ਤੋਂ ਬਾਹਰ ਕਿਤੇ ਨਹੀਂ ਆਪਾਂ ਜਾਂਦੇ।
ਘਰਾਂ ਦੇ ਵਿੱਚ, ਪੰਜਾਬ ਦੇ ਆਮ ਪਿੰਡਾਂ ਦੇ ਵਿੱਚ ਜਿਹੜੀ ਦਾਰੂ ਪੀਣੀ ਜਾਂ ਇਸ ਤਰ੍ਹਾਂ ਦੀਆਂ ਛੋਟੀਆਂ-ਛੋਟੀਆਂ ਚੀਜ਼ਾਂ ਕਰਨਾ ਸੁਭਾਵਿਕ ਮੰਨਿਆ ਜਾਂਦਾ ਹੈ। ਕਿ ਤੁਹਾਡੇ ਵੀ ਪਰਿਵਾਰ ਦੇ ਵਿੱਚੋਂ ਕੋਈ ਪਰਿਵਾਰਕ ਮੈਂਬਰ ਕੋਈ ਡਰਿੰਕ ਲੈਂਦਾ ਹੈ, ਕੋਈ ਇਸ ਤਰੀਕੇ ਦਾ ਨਸ਼ਾ ਲੈਂਦਾ ਹੈ?
ਸਰ ਜੀ ਡਰਿੰਕ ਵੈਸੇ ਫਾਦਰ ਸਾਹਿਬ ਚਲੋ ਕਿਤੇ ਮਤਲਬ ਕਿ ਇੰਟਰਟੇਨ ਲਈ ਡਰਿੰਕ ਕਰ ਲੈਂਦੇ ਆ, ਬਟ ਉੱਦਾਂ ਕੋਈ ਨਹੀਂ, ਮਤਲਬ ਕਿ ਪੱਕਾ ਕੋਈ ਨਸ਼ਾ ਨਹੀਂ ਉਹਨਾਂ ਨੂੰ ਕੋਈ ਹੈਗਾ ਕਿ ਇਹ ਨਹੀਂ ਕਿ ਆਪਾਂ ਰੈਗੂਲਰ ਆਪਾਂ ਕਰਨਾ ਹੀ ਕਰਨਾ, ਵੀ ਇੱਦਾਂ ਦਾ ਕੁਛ ਵੀ ਨਹੀਂ।
ਹੂੰ ਤੁਸੀਂ ਅੰਮ੍ਰਿਤ ਛਕਿਆ ਹੋਇਆ ਏ, ਤੁਹਾਡੇ ਪਰਿਵਾਰ ਦੇ ਵਿੱਚ ਕੋਈ ਅੰਮ੍ਰਿਤਧਾਰੀ ਨਹੀਂ, ਤੇ ਫਿਰ ਅੰਮ੍ਰਿਤ ਛਕਣ ਦੀ ਜਿਹੜੀ ਲਾਗ ਹੈ ਉਹ ਕਿੱਥੋਂ ਲੱਗਦੀ ਹੈ ਤੁਹਾਨੂੰ?
ਸਰ ਜੀ ਮੇਰਾ ਜ਼ਿਆਦਾਤਰ ਰਹਿਣਾ ਸਹਿਣਾ ਮਤਲਬ ਕਿ ਮੇਰੇ ਨਾਨਕੇ ਪਰਿਵਾਰ ਦਾ ਹੀ। ਉਹ ਚਲੋ ਗੁਰੂ ਸਾਹਿਬ ਨਾਲ ਜੁੜੇ ਹੀ ਆਉਂਦੇ ਸੀ ਗੁਰਦੁਆਰੇ ਸਾਹਿਬ, ਮੈਂ ਉਹਨਾਂ ਨਾਲ ਛੋਟਾ ਹੁੰਦਾ ਯਾਤਰਾ 'ਤੇ ਵੀ ਜਾਂਦਾ ਰਿਹਾ। ਮਤਲਬ ਕਿ ਉਸ ਹਿਸਾਬ ਨਾਲ ਉਹਨਾਂ ਨੂੰ ਮਤਲਬ ਕਿ ਹੌਲੀ ਹੌਲੀ ਬੰਦਾ ਜਿਵੇਂ ਜੁੜਦਾ ਜੁੜਦਾ ਵਾਹਿਗੁਰੂ ਨਾਲ ਜੁੜ ਗਿਆ।
ਹੂੰ ਸਿੱਖੀ ਦਾ ਪ੍ਰਭਾਵ ਮੰਨਿਆ ਜਾਵੇ ਤੁਹਾਡੇ ਪਰਿਵਾਰ ਚੋਂ, ਨਾਨਕੇ ਪਰਿਵਾਰ ਚੋਂ?
ਹਾਂਜੀ ਸਰ ਜੀ ਹਾਂਜੀ, ਸਿੱਖੀ ਦਾ ਪ੍ਰਭਾਵ ਨਾਨਕੇ ਪਰਿਵਾਰ 'ਚੋਂ ਹੀ ਹੈ।
ਹੂੰ
ਬਾਕੀ ਆਪਣੇ ਮਤਲਬ ਕਿ ਦਾਦਕੇ ਪਰਿਵਾਰ 'ਚੋਂ ਕੋਈ ਵੀ ਸਿੱਖ ਨਹੀਂ ਆ। ਮੇਰੇ ਫਾਦਰ ਸਾਹਿਬ ਦੀ ਵੀ ਕਟਿੰਗ ਆ, ਬ੍ਰਦਰ ਦੀ ਵੀ ਕਟਿੰਗ ਆ, ਮਤਲਬ ਕਿ ਮੇਰੇ ਤੋਂ ਦਾਦਾ ਜੀ ਦੀ ਵੀ ਕਟਿੰਗ ਆ।
ਹੂੰ ਆਮ ਕਰਕੇ ਪੰਜਾਬ ਦੇ ਵਿੱਚ ਇਹ ਰਵਾਇਤ ਮੰਨੀ ਜਾਂਦੀ ਹੈ ਕਿ ਜਦੋਂ ਪੰਜਾਬ ਦੇ ਕਿਸੇ ਪਿੰਡ ਦਾ, ਕਿਸੇ ਘਰ ਦਾ ਕੋਈ ਲੜਕੀ ਜਾਂ ਲੜਕਾ ਜਹਾਜ਼ੇ ਚੜ੍ਹ ਕੇ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਜਾਂਦਾ ਏ, ਤੇ ਆਮ ਕਰਕੇ ਬਹੁਤ ਸਾਰੇ ਲੋਕਾਂ ਦੀ ਵੀ ਅਜਿਹੀ ਖਾਹਿਸ਼ ਬਣ ਜਾਂਦੀ ਹੈ ਬੱਚਿਆਂ ਦੀ।
ਹਾਂਜੀ
ਤੁਹਾਡੀ ਨਹੀਂ ਕਦੇ ਖਾਹਿਸ਼ ਬਣੀ ਕਿ ਮੈਂ ਵੀ ਵਿਦੇਸ਼ ਦੇ ਵਿੱਚ ਜਾ ਕੇ ਪੱਕੇ ਤੌਰ ਤੇ ਸੈਟਲ ਹੋਣਾ ਉੱਥੇ?
ਸਰ ਜੀ ਬਿਲਕੁਲ ਵੀ ਨਹੀਂ। ਵਿਦੇਸ਼ ਜਾਣ ਬਾਰੇ ਤੇ ਲਾ ਲਓ ਕਿ ਇਹ ਨਹੀਂ ਹੈ ਕਿ ਆਪਾਂ ਅਗਾਂਹ ਦੇ ਆਉਣ ਵਾਲੇ ਸਮੇਂ 'ਚ ਜਾ ਨਹੀਂ ਸਕਦੇ ਜਾਂ ਉਹਨਾਂ ਜੋਗੇ ਹੋ ਨਹੀਂ ਸਕਦੇ।
ਹੂੰ
ਵਾਹਿਗੁਰੂ ਮਿਹਨਤ ਕਰਦੇ ਆ, ਉੱਥੋਂ ਤੱਕ ਪਹੁੰਚਾ ਹੀ ਸਕਦੇ ਆ। ਪਰ ਮੇਰੀ ਹੁਣ ਤੱਕ ਸੋਚ ਕਦੀ ਵੀ ਨਹੀਂ ਰਹੀ। ਮੇਰੇ ਘਰ ਦੇ ਮੈਨੂੰ ਫੋਰਸ ਕਰਦੇ ਸੀ ਸਗੋਂ ਭੇਜਣ ਲਈ ਕਿ ਰਣਜੀਤ ਚੱਲ ਜਾ ਬਾਹਰ, ਕੋਈ ਗੱਲ ਨਹੀਂ, ਕਰ ਦਾਂਗੇ ਫੜ ਤੜ ਕੇ ਤੈਨੂੰ ਪੈਸੇ ਪੇਮੈਂਟ ਤੈਨੂੰ ਕਰ ਦਾਂਗੇ, ਤੂੰ ਮਿਹਨਤ ਕਰ ਅੱਗੇ ਵੱਧ। ਪਰ ਮੈਨੂੰ ਲੱਗਿਆ ਕਿ ਮੈਂ ਉੱਥੇ ਜਾ ਕੇ ਗੁਲਾਮੀ ਕਰਨ ਨਾਲੋਂ ਬੈਟਰ ਆ ਕਿ ਆਪਾਂ ਇੱਥੇ ਆਪਣਾ ਥੋੜ੍ਹਾ ਕਰ ਲਈਏ, ਆਪਣੇ ਪੰਜਾਬ 'ਚ ਆਪਾਂ ਮਾਲਕ ਬਣ ਕੇ ਕਰੀਏ, ਨਾ ਕਿ।
ਪੰਜਾਬ ਦੇ ਵਿੱਚ ਕੰਮ ਕਰਨਾ ਸਿਕਿਉਰ ਲੱਗਦਾ ਤੁਹਾਨੂੰ?
ਸਰ ਜੀ ਸਿਕਿਉਰ ਹੈ ਤਾਂ ਨਹੀਂ ਆ, ਚਲੋ ਹੁਣ ਸਮਾਜ ਹੌਲੀ ਹੌਲੀ ਬਦਲ ਰਿਹਾ, ਕੁਛ ਮਿਹਨਤ ਵੱਲ ਜਾ ਰਿਹਾ।
ਕਿਹੜੇ ਐਂਗਲ ਤੋਂ ਨਹੀਂ ਹੈ?
ਸਰ ਜੀ ਹੁਣ ਲਾ ਲਓ ਕਿ ਜਿਵੇਂ ਸਾਡੇ ਚੋਹਲਾ ਸਾਹਿਬ ਲਾਗੇ ਹੀ ਆ, ਉੱਥੇ ਦਿਨ ਦਿਹਾੜੇ ਮਤਲਬ ਕਿਸੇ ਦੇ ਗੋਲੀਆਂ ਮਾਰ ਗਏ, ਪੱਟੀ ਥੋੜ੍ਹੇ ਦਿਨ ਹੋਏ ਕਿ ਉਹ ਕਿਸੇ ਦਾ ਗੁੱਟ ਵੱਢ ਗਏ।
ਹੂੰ
ਚਲੋ ਮੈਨੂੰ ਨਹੀਂ ਪਤਾ ਵੀ ਉਹਨਾਂ ਦੀ ਰੰਜਿਸ਼ ਹੀ ਕੋਈ ਜਾਂ ਫਿਰ ਉਹਨਾਂ ਤੋਂ ਖੋਆ ਮਾਈ ਕੁਛ ਵੀ। ਇਹ ਮੇਰੇ ਨਾਲ ਵੀ ਹੋ ਚੁੱਕਿਆ ਵੈਸੇ, ਦਿਨ ਦਿਹਾੜੇ ਸ਼ੋਪ ਤੋਂ ਮੇਰੇ ਤੋਂ ਵੀ ਪਿਸਟਲ ਰੱਖ ਕੇ ਪੈਸੇ ਖੜੇ ਗਿਆ ਸੀ। ਮਤਲਬ ਕਿ ਉਹ ਮੈਂ ਉਦੋਂ ਕਿਸੇ ਦੀ ਦੁਕਾਨ 'ਤੇ ਕੰਮ ਕਰਦਾ ਸੀ, ਉਸ ਟਾਈਮ ਦੀ ਗੱਲ ਆ।
ਹੂੰ
ਸਿਕਿਉਰ ਤਾਂ ਨਹੀਂ ਆ, ਪਰ ਫਿਰ ਵੀ ਚਲੋ ਹੌਲੀ ਹੌਲੀ ਸਮਾਜ 'ਤੇ ਚਲੋ ਵਾਹਿਗੁਰੂ ਮਿਹਰ ਕਰੇ ਕਿ ਆਪਣੇ ਵਧੀਆ ਪੰਜਾਬ ਨੂੰ ਹੌਲੀ ਹੌਲੀ ਲਾਈਨ 'ਤੇ ਲੈ ਕੇ ਆਵੇ, ਵਧੀਆ ਕਰੇ।
ਹੂੰ
ਮਤਲਬ ਕਿ ਸੁੱਖ ਇਹੀ ਹੈ ਕਿ ਪੰਜਾਬ ਵਧੀਆ ਰਹੇ।
ਜਿਹੜੇ ਹਾਲਾਤਾਂ ਦੇ ਨਾਲ ਲੜ ਕੇ ਤੁਸੀਂ ਅੱਜ ਇਸ ਪੋਜੀਸ਼ਨ ਤੇ ਪਹੁੰਚੇ ਹੋ, ਫਿਊਚਰ ਨੂੰ ਲੈ ਕੇ ਕੀ ਸੋਚਦੇ ਹੋ? ਪਲੈਨਿੰਗ ਕਿਸ ਤਰ੍ਹਾਂ ਦੀ ਹੋਏਗੀ ਮਾਪਿਆਂ ਨੂੰ ਲੈ ਕੇ, ਪੇਕੇ ਪਿੰਡ ਨੂੰ ਲੈ ਕੇ? ਆਉਣ ਵਾਲੇ ਸਮੇਂ ਦੇ ਵਿੱਚ ਸਹੁਰਾ ਪਿੰਡ ਵੀ ਹੋਏਗਾ, ਫਿਰ ਫਿਊਚਰ ਦੀ ਪਲੈਨਿੰਗ ਕਿਸ ਤਰ੍ਹਾਂ ਦੀ ਹੋ ਸਕਦੀ ਹੈ ਤੁਹਾਡੀ?
ਸਰ ਜੀ, ਫਿਊਚਰ ਦੀ ਪਲੈਨਿੰਗ ਵੈਸੇ ਤਾਂ ਸਹੁਰੇ ਪਰਿਵਾਰ ਦੇ ਵੱਲੋਂ ਅਜੇ ਉਸ ਟਾਈਮ ਉਸ ਚੀਜ਼ ਬਾਰੇ ਤਾਂ ਕਦੀ ਸੋਚਿਆ ਹੀ ਨਹੀਂ ਆ, ਉਸ ਲਾਈਨ 'ਚ ਕਦੀ ਮਤਲਬ ਕਿ ਧਿਆਨ ਹੀ ਨਹੀਂ ਦਿੱਤਾ ਕਦੀ ਕੀ ਹੋਊਗਾ ਕੀ ਨਹੀਂ।
ਹੂੰ ਹੂੰ
ਬਾਕੀ ਇੱਥੇ ਆਪਣੀ ਸ਼ੋਪ 'ਤੇ ਕਿ ਚਲੋ ਆਪਾਂ ਹੌਲੀ ਹੌਲੀ ਆਪਾਂ ਆਪਣੇ ਇਸ ਕੰਮ ਨੂੰ ਜਿਹੜਾ ਉਹ ਵਧਾਉਣਾ। ਜਿਵੇਂ ਮੰਨ ਲਓ ਕਿ ਹੁਣ ਮੇਰੇ ਕੋਲ ਜ਼ਿਆਦਾਤਰ ਕਿ ਕੰਮ ਆਉਂਦਾ ਵਾ, ਜਿਵੇਂ ਕਰਦੇ ਆਪਣੇ ਇਲੈਕਟ੍ਰੀਸ਼ਨ ਵੀਰ, ਉਹ ਨਾ ਉਹਨਾਂ ਦਾ ਕਾਫੀ ਜਿਹੜਾ ਸਮਾਨ ਉਹ ਮੇਰੇ ਤੋਂ ਲੈਣ ਆਉਂਦੇ, ਉਹ ਤੇ ਮੇਰੇ ਤੋਂ ਨਹੀਂ ਹੁੰਦਾ। ਉਹ ਮਤਲਬ ਕਿ ਸਾਰਾ ਕੁਛ ਆਪਾਂ ਉਹ ਅੱਗੇ ਤੋਂ ਅੱਗੇ ਕਰਨਾ ਵਾ ਕਿ ਆਪਣੇ ਕੋਲ ਸਾਰਾ ਏ ਟੂ ਜ਼ੈਡ ਆਪਾਂ ਰੱਖੀਏ, ਨਾ ਕਿ ਨਾਲ ਉਹ ਵੀ ਕਰਦੇ ਜੋ ਆਪਾਂ ਕੰਮ ਕਰ ਰਹੇ ਹਾਂ ਵੀ ਨਾਲ ਸੇਲ ਦਾ ਵੀ ਹੋਰ ਵਧਾਈਏ ਕੰਮ। ਬਸ ਇੰਨਾ ਹੀ ਇੱਥੋਂ ਤੱਕ ਹੀ ਫਿਲਹਾਲ ਸੀਮਤ ਆ, ਉਹ ਤੋਂ ਅੱਗੇ ਵਾਹਿਗੁਰੂ ਵੇਖੋ ਕਿ ਕਿੱਥੋਂ ਕਿੱਥੋਂ ਕੁ ਤੱਕ ਲੈ ਕੇ ਜਾਂਦੇ ਆ, ਕਿੱਥੋਂ ਕੁ ਤੱਕ ਪਹੁੰਚਾਉਂਦੇ, ਮਿਹਨਤ ਆਪਾਂ ਕਰ ਰਹੇ ਹਾਂ।
ਪੰਜਾਬ ਦੀਆਂ ਧੀਆਂ ਵਾਸਤੇ, ਪੰਜਾਬ ਦੇ ਪੁੱਤਾਂ ਵਾਸਤੇ ਤੁਹਾਡੇ ਵੱਲੋਂ ਮੈਸੇਜ ਕੀ ਅੰਤਲੇ ਸਮੇਂ?
ਸਰ ਜੀ, ਮੈਸੇਜ ਇਹੀ ਹੈ ਕਿ ਜੇ ਆਪਾਂ ਸਮਾਜ ਦੇ ਵਿੱਚ ਜਿਵੇਂ ਦਾ ਵੀ ਮਾਹੌਲ ਚੱਲ ਰਿਹਾ ਨਾ, ਉਹਨੂੰ ਆਪਾਂ ਥੋੜ੍ਹਾ ਜਿਹਾ ਚੇਂਜ ਕਰੀਏ, ਮਤਲਬ ਕਿ ਮਿਹਨਤ ਵੱਲ ਵਧੀਏ ਅੱਗੇ, ਮਿਹਨਤ ਕਰਕੇ ਆਪਣੇ ਪੰਜਾਬ ਨੂੰ ਸੁਖਾਲਾ ਬਣਾਈਏ, ਆਪਣੇ ਮਾਂ ਬਾਪ ਦੀ ਹੈਲਪ ਕਰੀਏ।
ਹੂੰ ਹੂੰ
ਜਿਵੇਂ ਕਿ ਹੁਣ ਅੱਜ ਕੱਲ੍ਹ ਜ਼ਿਆਦਾਤਰ ਰੀਲਾਂ ਹੀ ਚਲਾਈਆਂ ਜਾਂਦੀਆਂ ਬਸ ਪੁੱਠੀਆਂ ਸਿੱਧੀਆਂ, ਉਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਘੱਟ ਕਰੀਏ ਅਤੇ ਮਿਹਨਤ ਦੀਆਂ ਜੇ ਪਾਉਣੀਆਂ ਵੀ ਰੀਲਾਂ, ਚਲੋ ਆਪਾਂ ਕੰਮ ਕਰਦੇ ਹਾਂ, ਆਪਣੀ ਮਿਹਨਤ ਨੂੰ ਲੈ ਕੇ ਪਾਓ, ਜਿਹੜੇ ਕਿ ਤੁਹਾਡੇ ਵੱਲੋਂ ਵੇਖ ਕੇ ਹੋਰ ਵੀ ਮੋਟੀਵੇਟ ਹੋਣ ਕਿ ਵਾਕਈ ਆਪਣੇ ਪੰਜਾਬ 'ਚ ਆਹ ਵੀਰ ਭੈਣ ਭਰਾ ਇੱਦਾਂ ਕਰ ਰਹੇ ਆ, ਆਪਾਂ ਵੀ ਸੇਮ ਉੱਦਾਂ ਕਰੀਏ, ਨਾ ਕਿ ਤੁਹਾਡੇ ਵੱਲੋਂ ਵੇਖ ਕੇ ਉਹ ਜੋ ਅੱਜ ਕੱਲ੍ਹ ਚੱਲ ਰਿਹਾ ਵਾ ਨੰਗੇਜ਼ਪਨ ਹੈ ਨਾ, ਉਹ ਬ- ਖਤਮ ਕਰੀਏ ਉਹਨਾਂ ਚੀਜ਼ਾਂ ਨੂੰ।
ਹੂੰ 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 ਨਿਊ ਜਨਰੇਸ਼ਨ ਦੇ ਸਾਹਮਣੇ ਰਣਜੀਤ ਕੌਰ ਨੇ ਇੱਕ ਨਵੀਂ ਤੇ ਇੱਕ ਨਵੇਕਲੀ ਮਿਸਾਲ ਕਾਇਮ ਕੀਤੀ ਹੈ ਕਿ ਕਿਸ ਤਰੀਕੇ ਦੇ ਨਾਲ ਇਸ ਪੰਜਾਬ ਦੀ ਧਰਤੀ ਦੇ ਉੱਪਰ ਕਿਰਤੀ ਬਣ ਕੇ ਆਪਣੀ ਜ਼ਿੰਦਗੀ ਦਾ ਸੁਚੱਜਾ ਤੇ ਸੋਹਣਾ ਗੁਜ਼ਰਾਨ ਕੀਤਾ ਜਾ ਸਕਦਾ ਹੈ। ਭਵਿੱਖ ਦੇ ਵਿੱਚ ਵੀ ਨਵੀਂ ਪੀੜ੍ਹੀ ਤੋਂ ਉਮੀਦ ਰਹੇਗੀ ਕਿ ਇਸ ਸਮੇਂ ਦੇ ਦਰਮਿਆਨ ਅੱਜ ਦੇ ਪ੍ਰੋਗਰਾਮ ਦੇ ਦੌਰਾਨ ਕੀਤੀ ਹੋਈ ਗੱਲਬਾਤ ਤੁਹਾਡੇ ਜ਼ਰੂਰ ਪਸੰਦ ਆਵੇਗੀ ਔਰ ਭਵਿੱਖ ਦੇ ਵਿੱਚ ਇਸ ਤਰ੍ਹਾਂ ਦੀਆਂ ਹੋਰ ਪੰਜਾਬ ਦੀਆਂ ਜਾਈਆਂ, ਪੰਜਾਬ ਦੀਆਂ ਧੀਆਂ ਨੂੰ ਤੁਹਾਡੇ ਦਰਮਿਆਨ ਵੱਖ-ਵੱਖ ਕਲਾ ਦੇ ਰਾਹੀਂ, ਵੱਖ-ਵੱਖ ਗੱਲਬਾਤ ਰਾਹੀਂ ਤੁਹਾਡੇ ਦਰਮਿਆਨ ਸਨਮੁਖ ਕਰਦੇ ਰਹਾਂਗੇ। ਧੰਨਵਾਦ।